ਦੋ ਮਹੀਨੇ ਪੈਠਾ ਖਾ ਲੈਣਾ, ਬਾਗੜ ਬਿੱਲਿਆਂ ਵਰਗੇ ਹੋ ਜਾਓਗੇ।
ਪਤਾ ਨਹੀਂ ਜਿੱਦੇ ਤੇ ਤੁਹਾਡੇ ਘਰੇ ਕੰਮ ਤੇ ਆਏਗੇ, ਸਾਡੇ ਤਾਂ ਲੱਕ ਤੇ ਪੈਂਟ ਖੜਨੋਂ ਹਟ ਗਈ। ਬਾਗੜ ਬਿੱਲੇ ਜਦੋਂ ਬਣਾਂਗੇ ਉਦੋਂ ਦੇਖੀ ਜਾਊਗੀ।
ਕੋਈ ਨਹੀਂ, ਜਿੱਥੇ ਅਠਾਰਾਂ ਦਿਨ ਪੈਠਾ ਖਾਦਾ, ਇੱਕ ਦਿਨ ਹੋਰ ਖਾ ਲਓਗੇ, ਤੁਹਾਡੀ ਕੀ ਜਾਨ ਨਿਕਲ ਜੂ।
ਆ ਜਾ ਰੁਪਿੰਦਰ, ਇੱਕ ਮਿੰਟ ਆ ਜਾ। ਧਰ ਦੇ ਉਰੀ, ਧਰ ਦੇ। ਲੈ ਰੁਪਿੰਦਰ, ਲਿਆ ਉਰੇ ਓਏ, ਇਹਦਾ ਕਰਾਂ ਮੈਂ ਇਹਦਾ ਕੰਮ। ਵਿੱਚ ਧਰ, ਉਰੇ ਮੂਹਰੇ ਧਰ। ਕਰਦਾ ਚੀਖਾਂ ਮਾਂਦਾ।
ਹਾਂ ਜੀ, ਤੁਸੀਂ ਲਾ।
ਪਰੇ ਪਰੇ ਹੋ ਜਾ ਮੜਾ ਜਾ।
ਦੇਖ ਕੇ ਮੈਂ।
ਤਿੰਨ ਮਹੀਨਿਆਂ ਬਾਅਦ ਫਿਰ ਕੱਲ ਨੂੰ ਚੱਲੇਗਾ?
ਮਿਸਤਰੀ, ਖੜ ਜਾ ਖੜ।
ਹਾਂ ਮਿਸਤਰੀ, ਬਾਗ ਚੱਲਾਂਗੇ।
ਕੀ ਹੋ ਗਿਆ?
ਹੋਣਾ ਕੀ ਹੈ, ਜਿੱਧਰ ਪੰਤਾਲਾ ਰੱਖਿਆ ਉਧਰ ਤਾਂ ਪਾਣੀ ਜਾਂਦਾ ਨਹੀਂ, ਖੂੰਜੇ 'ਚ ਪਾਣੀ ਫੁੱਟ ਫੁੱਟ ਖੜ ਜਾਂਦਾ।
ਖੜਾ ਰਹਿਣ ਦੇ, ਤੇਰੀ ਕੀ ਜਾਨ ਨਿਕਲਦੀ ਐ? ਉਹ ਤਾਂ ਖੂੰਜੇ 'ਚ ਪਾਣੀ ਪੇਠਾ ਧੋਣ ਨੂੰ ਰੱਖਿਆ ਹੈ।
ਹੁਣ ਇਹਦਾ ਕੀ ਹੱਲ ਆ?
ਹੱਲ ਤਾਂ ਹੁਣ ਸਾਡੇ ਪਿੰਡ ਵਾਲਾ ਟੀਟੂ ਜਾਂ ਧਿਆਨੀ ਕੱਢੂਗਾ। ਉਹਨੂੰ ਦਿਖਾ ਦੀ ਕਿਤੇ ਪੇਠਾ ਨਾ ਫਸ ਗਿਆ ਹੋਵੇ।